ਬਹੁਤ ਵੱਡੀ ਖਬਰ ਹੈ, ਜਿਵੇਂ ਕਿ CM Bhagwant Mann ਦੀ ਐਂਟਰੀ ਹੋ ਚੁੱਕੀ ਹੈ ਕਰਨਲ ਬਾਠ ਦੇ ਕੇਸ ਵਿੱਚ। ਯਾਨੀ ਧਰਨਾ ਕਿਉਂ ਚੱਕਿਆ ਗਿਆ, ਕਿਉਂ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਯਾਨੀ ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਵਾਂਗੇ। ਔਰ ਉਸ ਤੋਂ ਬਾਅਦ ਇੱਕ ਹੋਰ ਬਹੁਤ ਵੱਡੀ ਖਬਰ ਆ ਜਾਂਦੀ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਅੰਮ੍ਰਿਤਪਾਲ ਸਿੰਘ ਤੋਂ NSA ਹਟ ਗਿਆ ਔਰ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ। ਕਦੋਂ ਹੋਣ ਜਾ ਰਹੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਵੀ ਧਰਾਂਗੇ। ਪਹਿਲਾਂ ਜਿਹੜੀ ਕਰਨਲ ਬਾਠ ਨੂੰ ਲੈ ਕੇ ਖਬਰ ਹੈ, ਬਹੁਤ ਹੀ ਵੱਡੀ ਖਬਰ ਹੈ। ਪਹਿਲੀ ਵਾਰ ਮੁੱਖ ਮੰਤਰੀ ਸਾਹਿਬ ਦਾ ਫੋਨ ਆਉਂਦਾ ਹੈ ਔਰ ਉਸ ਤੋਂ ਬਾਅਦ ਧਰਨੇ ਨੂੰ ਚੱਕੇ ਜਾਣ ਦਾ ਯਾਨੀ ਕੀ ਹਵਾਲਾ ਦਿੱਤਾ ਹੈ, ਕਿਹੜੀ ਇਨਕੁਆਇਰੀ ਹੋਣੀ ਹੈ ਤੇ ਕੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣ ਜਾ ਰਹੀ ਹੈ, ਜਿਨ੍ਹਾਂ ਦੇ ਉੱਤੇ ਉਹਨਾਂ ਦੇ ਪਰਿਵਾਰ ਨੇ, ਪੂਰੇ ਪੰਜਾਬ ਦੇ ਲੋਕਾਂ ਨੇ, ਇਹ ਕਹਿ ਸਕਦੇ ਕਿ ਦੇਸ਼ ਭਰ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਵੱਡੇ ਪੱਧਰ ਤੇ ਦਿੱਤਾ। ਤਾਂ ਉਹਨਾਂ ਦੀ ਪਤਨੀ ਦੇ ਮੂੰਹੋਂ ਸੁਣਾਂਗੇ ਕਿ ਆਖਰ ਭਗਵੰਤ ਮਾਨ ਨੇ ਕੀ ਤੁਹਾਨੂੰ ਕਿਹਾ, ਫੋਨ ਆਇਆ, ਕਿਵੇਂ ਕੀ ਗੱਲ ਬਣੀ ਹੈ। ਪੂਰੀ ਖਬਰ ਸੁਣੋ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਖਬਰ ਹੈ, ਬਹੁਤ ਹੀ ਵੱਡੀ ਖਬਰ ਹੈ, ਤਾਂ ਉਹ ਵੀ ਪੂਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਸੁਣੋ।
ਪਹਿਲੀ ਜਿੱਤ, ਹਾਂ, ਮੈਨੂੰ ਥੋੜੀ ਜਿਹੀ ਅੰਦਰ ਕਹਿੰਦੇ ਨਾ ਤਸੱਲੀ, ਉਹ ਤਸੱਲੀ ਹੋਈ ਹੈ ਕਿ CM ਸਾਹਿਬ ਨੇ ਸਾਨੂੰ ਟਾਈਮ ਤੇ ਦਿੱਤਾ, ਬੇਸ਼ੱਕ 10 ਦਿਨ ਬਾਅਦ, 15 ਦਿਨ ਬਾਅਦ ਦਿੱਤਾ, ਮਗਰ ਟਾਈਮ ਦਿੱਤਾ ਹੈ ਕਿ ਸਾਨੂੰ ਇੱਕ ਮੌਕਾ ਆਪਣੀ ਗੱਲ ਰੱਖਣ ਦਾ ਦਿੱਤਾ। ਮੈਨੂੰ ਇਹ ਨਹੀਂ ਪਤਾ CM ਸਾਹਿਬ ਨੂੰ ਕੀ ਦੱਸਿਆ ਗਿਆ ਸੀ, ਕੀ ਉਹਨਾਂ ਨੂੰ ਪਤਾ ਹੈ। ਜਦ ਤੱਕ ਆਪਾਂ ਆਪਣੇ ਮੂੰਹ ਨਾਲ ਆਪਣੀ ਬੀਤੀ ਨਹੀਂ ਬਤਾਵਾਂਗੇ, ਕਿਸੇ ਨੂੰ ਪਤਾ ਨਹੀਂ ਲੱਗਦੀ। ਤੇ ਆਪਾਂ ਚਾਹੁੰਦੇ ਹਾਂ ਕਿ CM ਸਾਹਿਬ ਸਾਡੀ ਗੱਲ ਸੁਣਨ ਔਰ ਸਾਡੇ ਨਾਲ ਇਸ ਚੀਜ਼ ਦਾ ਡਿਸੀਜਨ ਹੋਰ ਰਾਈਟ ਡਿਸੀਜਨ ਲੈਣ, ਜਿਹੜੇ ਪੰਜਾਬ ਲਈ ਬੈਸਟ ਹੋਵੇ। ਉਹਨਾਂ ਦੀ ਖਾਲੀ ਇੱਕ ਉਹ ਪਾਰਟੀ ਦੇ ਨਹੀਂ ਹਨ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਹਨ। 31 ਤਰੀਕ 12 ਵਜੇ ਦਾ ਟਾਈਮ ਮਿਲਿਆ। ਮੈਂ ਸਾਰੇ ਮੀਡੀਆ ਨੂੰ ਬੋਲਾਂਗੀ ਕਿ ਉਸ ਤੋਂ ਬਾਅਦ ਉੱਥੇ ਆਇਆ ਜਾਏ, ਜੋ ਵੀ ਡਿਸੀਜਨ ਸਾਨੂੰ ਦਿੱਤਾ ਜਾਏਗਾ, ਮੈਂ ਤੁਹਾਨੂੰ ਅਪਡੇਟ ਕਰਾਂਗੀ।
ਉਮੀਦ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਹੁਣ ਮੰਗੀਆਂ?
ਜੀ, ਬਸ CBI inquiry ਔਰ SSP Nanak ਦੀ ਬਦਲੀ।
ਤੁਹਾਡੀਆਂ ਮੰਗਾਂ ਦੇ ਉੱਪਰ ਕੋਈ ਨਹੀਂ
ਅਗਲੀ ਰਣਨੀਤੀ ਕੀ?
ਅਗਲੀ ਰਣਨੀਤੀ ਇਹ ਹੈ ਕਿ ਸਾਰੇ ਇਹ ਅਮੇਠੀ ਵਾਲੇ ਨੇ ਸਾਨੂੰ ਕਿਹਾ ਹੈ ਕਿ 31 ਨੂੰ ਅਗਰ ਮੰਗਾਂ ਨਹੀਂ ਪੂਰੀਆਂ ਹੋਈਆਂ ਤੇ 1 ਤਰੀਕ ਤੋਂ ਬਾਅਦ ਫਿਰ ਅਸੀਂ ਪੱਕਾ ਮੋਰਚਾ ਲਾਵਾਂਗੇ। ਜੋ ਉਹ ਦੱਸ ਸਕੇ।
ਤੁਹਾਨੂੰ ਯਕੀਨ ਹੈ ਮੈਡਮ ਕਿ CM ਸਾਹਿਬ ਜਿਹੜੇ ਹੈਗੇ ਆ
ਜੀ, ਪੱਕਾ ਕਰਨਗੇ, ਕਰਨਗੇ, ਕਿਉਂਕਿ ਇਹ ਖਾਲੀ ਮੇਰਾ ਮਾਮਲਾ ਨਹੀਂ ਹੈ, ਪੂਰੇ ਪੰਜਾਬ ਦਾ ਮਾਮਲਾ ਹੈ ਔਰ CM ਸਾਹਿਬ ਨੂੰ ਇਸ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਅਗਰ CM ਸਾਹਿਬ ਆਪੇ ਹੀ ਇਹ ਜਿਹੀ ਚੀਜ਼ਾਂ ਤੋਂ ਐਕਸ਼ਨ ਨਹੀਂ ਲਵਣਗੇ ਤੇ ਆਪਣਾ ਪੰਜਾਬ ਬਰਬਾਦ ਹੋ ਜਾਏਗਾ। CM ਸਾਹਿਬ, ਤੁਹਾਨੂੰ ਇਸ ਦੇ ਵਿੱਚ ਆਪਣਾ ਮੁੱਦੇ ਨੂੰ, ਇਹ ਖਾਲੀ ਮੇਰਾ ਮੁੱਦਾ ਨਹੀਂ ਹੈ, ਪੰਜਾਬ ਨੂੰ ਸੁਧਾਰਨ ਦਾ ਮੁੱਦਾ ਹੈ ਔਰ CM ਸਾਹਿਬ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਜਸਟਿਸ ਕਰਨ, ਪਰਿਵਾਰ ਨਾਲ ਵੀ, ਬਾਕੀਆਂ ਨਾਲ ਵੀ, ਜਨਤਾ ਨਾਲ ਵੀ।
ਤਾਂ ਧਰਨਾ ਸਮਾਪਤ ਹੋ ਚੁੱਕਿਆ ਹੈ। ਹੁਣ ਬਹੁਤ ਵੱਡੀ ਖਬਰ ਹੈ ਜਿਹੜੀ CM ਮਾਨ ਨੂੰ ਲੈ ਕੇ ਹੈ। ਯਾਨੀ ਅਕਸਰ ਪੂਰੀ ਜਨਤਾ ਦੇ ਵਿੱਚ ਗੱਲ ਚੱਲ ਰਹੀ ਸੀ ਕਿ ਭਗਵੰਤ ਮਾਨ ਇੱਕ ਵੱਡਾ ਐਕਸ਼ਨ ਲੈ ਸਕਦੇ, ਜਾਂ ਤਾਂ ਫਿਰ ਬੋਲਦੇ ਨਹੀਂ, ਤੇ ਜੇ ਅਗਰ ਬੋਲਣਗੇ ਜੇਕਰ ਬੋਲਣਗੇ ਤਾਂ ਫੇਰ ਇਹਨਾਂ ਨੂੰ ਉਹਨਾਂ ਪੁਲਿਸ ਆਫੀਸਰਾਂ ਦੇ ਉੱਤੇ ਬਹੁਤ ਹੀ ਵੱਡਾ ਐਕਸ਼ਨ ਲੈਣਾ ਪੈਣਾ। ਤਾਂ ਉਹੀ CM ਮਾਨ ਵੱਲੋਂ ਯਾਨੀ ਕਿਹਾ ਗਿਆ, 31 ਤਰੀਕ ਤੱਕ ਦਾ ਟਾਈਮ ਦੇ ਦਿੱਤਾ ਗਿਆ। ਔਰ ਹੁਣ ਜਿਹੜਾ ਮਾਮਲਾ ਬਹੁਤ ਗੰਭੀਰ ਹੋ ਚੁੱਕਿਆ, ਯਾਨੀ ਉਹਨਾਂ ਨੇ ਕਿਹਾ ਕਿ ਜੇਕਰ ਫੇਰ ਵੀ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਫੇਰ ਇਹਨੂੰ ਪੱਕੇ ਤੌਰ ਤੇ ਮੋਰਚੇ ਨੂੰ ਫਿਰ ਤੋਂ ਪਟਿਆਲੇ ਦੇ ਵਿੱਚ ਲਾਇਆ ਜਾਊਗਾ। ਔਰ ਦੂਜੀ ਖਬਰ ਜਿਹੜੀ Amritpal Singh ਦੇ ਨਾਲ ਜੁੜੀ ਹੈ, ਉਹ ਵੀ ਬਹੁਤ ਵੱਡੀ ਖਬਰ ਹੈ ਕਿ Amritpal Singh ਤੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਸਾਥੀਆਂ ਤੋਂ ਜਿਹੜੀ NSA ਹਟੀ ਹੈ ਔਰ ਸਾਥੀਆਂ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਲਿਆਂਦਾ ਗਿਆ, ਉਹਨਾਂ ਦੇ 7 ਸਾਥੀ ਸੀਗੇ, ਉਸ ਤੋਂ ਬਾਅਦ 3 ਵਿੱਚ ਰਹਿ ਜਾਂਦੇ ਨੇ ਜੇਲ੍ਹ ਦੇ ਅੰਦਰ। ਫਿਰ ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ NSA ਹਟ ਗਈ Amritpal Singh ਤੋਂ। NSA ਹਟਣ ਦਾ ਮਕਸਦ ਕੀ ਹੈ, ਕਿਉਂ ਹਟਾਈ ਜਾ ਰਹੀ ਹੈ, ਇਹਦੇ ਪਿੱਛੇ ਦਾ ਰੀਜਨ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕਿਉਂ? ਕਿਉਂਕਿ Amritpal Singh ਨੂੰ ਲੈ ਕੇ ਅਕਸਰ ਤੁਸੀਂ ਪਹਿਲਾਂ ਵੀ ਖਬਰਾਂ ਸੁਣੀਆਂ, ਪਹਿਲਾਂ ਵੀ ਬਹੁਤ ਸਾਰੀਆਂ ਨਿਊਜ਼ਾਂ ਆਈਆਂ ਨੇ ਜਿਨ੍ਹਾਂ ਦੇ ਵਿੱਚ Amritpal Singh ਨੂੰ ਲੈ ਕੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਲਿਆਂਦੇ ਜਾਣਗੇ, ਇੱਥੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਕੱਢ ਕੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਿ ਜੇਲ੍ਹ ਆ ਉੱਥੇ ਸ਼ਿਫਟ ਕੀਤਾ ਜਾਣਾ। ਪਰ ਮਾਮਲਾ ਥੋੜਾ ਜਿਹਾ ਹੋਰ ਵੀ ਗੰਭੀਰ ਬਣ ਗਿਆ ਕਿ Amritpal Singh ਔਰ ਬਾਕੀ ਦੇ ਸਾਥੀਆਂ ਨੂੰ ਉਰੇ ਇਕੱਠੇ ਕਰਕੇ ਇਹ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਸੁਰੱਖਿਅਤ ਰਹਿ ਜਾਣਗੇ? ਨਹੀਂ, ਕਿਉਂਕਿ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਕਦੇ ਹੀ ਨਹੀਂ ਚਾਹੁੰਦੀ, ਹਲੇ ਪੁਲਿਸ ਚਾਹੇ ਨਾ ਚਾਹੇ, ਪਰ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਸਰਕਾਰ ਦੇ ਨਾਲ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਵੱਢੇ ਤੇ ਲੂਣ ਲੱਗਦਾ। ਉਹ Amritpal Singh ਦੇ ਨਾਮ ਤੋਂ ਇੰਨਾ ਜਲ ਗਏ ਨੇ ਕਿ Amritpal Singh ਦਾ ਇੱਕ ਰੁਤਬਾ ਜਿਹੜਾ ਉਹ ਬਹੁਤ ਹੀ ਵੱਡਾ ਹੋ ਚੁੱਕਿਆ, ਇੱਕ ਮੁੱਖ ਮੰਤਰੀ ਦੇ ਬਰਾਬਰ Amritpal Singh ਪਹੁੰਚ ਗਏ ਨੇ। ਪਰ ਹੁਣ Amritpal Singh ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਇੱਧਰ ਨੂੰ ਲਿਆਂਦਾ ਜਾ ਰਿਹਾ, ਤਾਂ ਫੇਰ ਜੇਕਰ ਇੱਥੇ ਆਉਂਦੇ ਨੇ ਤਾਂ ਉਹਨਾਂ ਦੀ ਜਾਨ ਨੂੰ ਕਿੱਡਾ ਵੱਡਾ ਖਤਰਾ ਮੰਡਰਾ ਜਾਣਾ, ਉਹ ਕਿਸੇ ਨੇ ਸੋਚਿਆ? ਕਿਉਂਕਿ Amritpal Singh ਦੇ ਨਾਲ ਕੁਝ ਵੀ ਹੋ ਸਕਦਾ ਪੰਜਾਬ ਦੀ ਜੇਲ੍ਹ ਦੇ ਵਿੱਚ। ਇਹ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਅਸੀਂ ਚੁਣਿਆ, ਇਹ ਨਾ ਤਾਂ ਕਿਸਾਨਾਂ ਦੇ ਔਰ ਨਾ ਮਜ਼ਦੂਰਾਂ ਦੇ, ਨਾ ਕਿਸੇ ਨੌਜਵਾਨੀ ਦੇ ਪ੍ਰਤੀ ਖਰਾ ਉਤਰਿਆ। ਯਾਨੀ ਪੰਜਾਬ ਦੀ ਨੌਜਵਾਨੀ ਇਹਨਾਂ ਨੇ ਇਸ ਕਦਰ ਮਾਰੀ ਹੈ, ਤੁਸੀਂ ਵੀ ਜਾਣਦੇ ਹੋ, ਪੂਰਾ ਪੰਜਾਬ ਗਵਾਹ। ਪਰ ਹੁਣ ਪੰਜਾਬ ਦੇ ਉਹ ਲੋਕ ਜਿਹੜੇ Amritpal Singh ਨੂੰ ਲੰਬੇ ਸਮੇਂ ਤੋਂ ਕਹਿੰਦੇ ਸੀ ਵੀ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ, ਹਾਂ ਇੱਕ ਗੱਲ ਪੱਕੀ ਹੈ ਕਿ Amritpal Singh ਰਿਹਾ ਹੋਣ ਜਾ ਰਹੇ ਨੇ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਜਾ ਰਹੇ ਨੇ, ਲੇਕਿਨ ਉਹਨਾਂ ਨੂੰ ਇੱਥੇ ਫੇਰ ਸ਼ਿਫਟ ਕੀਤਾ ਜਾਣਾ। ਪਤਾ ਨਹੀਂ ਡਿਬਰੂਗੜ੍ਹ ਦੀ ਜੇਲ੍ਹ ਤੋਂ ਜ਼ਿਆਦਾ ਤਸ਼ੱਦਦ Amritpal Singh ਦੇ ਨਾਲ ਇੱਥੇ ਵੀ ਹੋ ਸਕਦਾ, ਕਿਉਂਕਿ ਇਹ ਇਕੱਲਾ ਮੈਂ ਨਹੀਂ ਜਾਂ ਇਕੱਲੀ ਪੰਜਾਬ ਦੀ ਜਨਤਾ ਨਹੀਂ, ਇਹ ਗੱਲਾਂ ਬਹੁਤ ਸਾਰੀਆਂ ਵਕੀਲ ਇਮਾਨ ਸਿੰਘ ਖਾਰਾ ਕਹਿ ਰਹੇ ਨੇ, ਜਿਹੜੇ ਕਿ Amritpal Singh ਦੇ ਐਡਵੋਕੇਟ ਨੇ। Amritpal Singh ਨੂੰ ਲੈ ਕੇ ਜਿਹੜੀ ਅਪਡੇਟ ਹੈ, ਹੈ ਤਾਂ ਬਹੁਤ ਵੱਡੀ, ਯਾਨੀ ਭਾਈ Amritpal Singh ਨੂੰ ਲੈ ਕੇ ਖਬਰ ਤਾਂ ਇਹੀ ਹੈ ਕਿ ਪੰਜਾਬ ਵਾਸੀਆਂ ਲਈ ਇਹ ਬਹੁਤ ਵੱਡੀ ਖਬਰ ਹੈ ਕਿ ਭਾਈ Amritpal Singh ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਔਰ ਇੱਥੇ ਸ਼ਿਫਟ ਹੋਣ ਜਾ ਰਹੇ ਆ ਪੰਜਾਬ ਦੇ ਅੰਦਰ। ਹੋਣਗੇ ਕਦੋਂ, ਕਿਸ ਦਿਨ ਆ ਜਾਣਗੇ ਬਾਹਰ? ਯਾਨੀ ਅਪ੍ਰੈਲ ਦੇ ਵਿੱਚ ਅਪ੍ਰੈਲ ਦੇ ਵਿੱਚ ਉਹਨਾਂ ਦੀ NSA ਟੁੱਟਣ ਜਾ ਰਹੀ ਹੈ। ਬਹੁਤ ਹੀ ਵੱਡੀ ਖਬਰ ਹੈ ਤੇ ਪੰਜਾਬ ਦੇ ਉਹ ਸੂਰਵੀਰ ਨੇ ਖਬਰ ਦਿੱਤੀ ਹੈ ਜਿਹੜੇ ਕਿ ਇਮਾਨ ਸਿੰਘ ਖਾਰਾ ਉਹਨਾਂ ਦਾ ਕੇਸ ਲੜਦੇ ਨੇ। ਹਰ ਵਕਤ ਉਹਨਾਂ ਦੀ ਪੈਨੀ ਨਜ਼ਰ ਇਸੇ ਕੇਸ ਦੇ ਉੱਤੇ ਹੈ। ਉਹਨਾਂ ਵੱਲੋਂ ਯਾਨੀ ਇਹ ਗੱਲ ਕਹੀ ਗਈ ਹੈ ਕਿ ਭਾਈ ਅਪ੍ਰੈਲ ਦੇ ਵਿੱਚ ਭਾਈ Amritpal Singh ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਸ਼ਿਫਟ ਹੋਣ ਜਾ ਰਹੇ ਨੇ। ਪਰ ਉਹਨਾਂ ਨੇ ਵੀ ਕਿਤੇ ਨਾ ਕਿਤੇ ਚਿੰਤਾ ਜਤਾਈ ਹੈ ਕਿ ਇੱਥੇ ਵੀ ਉਹੀ ਸਲੂਕ ਹੋਣੇ ਜਿਹੜੇ ਕਿ ਡਿਬਰੂਗੜ੍ਹ ਦੇ ਵਿੱਚ ਹੁੰਦੇ ਆ, ਉੱਥੇ ਤਾਂ ਨਹੀਂ ਸਾਨੂੰ ਪਤਾ, ਪਰ ਜਿਹੜੀ ਪੰਜਾਬ ਦੀ ਸਰਕਾਰ ਹੈ ਤਾਂ ਇਹ ਆਪਣੇ ਅਧੀਨ ਜਿਹੜਾ ਕਿ ਪ੍ਰਸ਼ਾਸਨ ਹੈ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰੂਗੀ। ਔਰ ਦੂਜੇ ਪਾਸੇ ਕਰਨਲ ਨੂੰ ਲੈ ਕੇ ਜਿਹੜਾ ਮਾਮਲਾ ਉਹ ਵੀ ਇੱਕ ਤਰ੍ਹਾਂ ਦਾ ਸੁਲਝਿਆ ਜਾਂ ਮੈਨੂੰ ਲੱਗ ਨਹੀਂ ਰਿਹਾ, ਕਿਉਂਕਿ ਉਹਨਾਂ ਦੀ ਪਤਨੀ ਨੇ ਜਿਹੜੀ ਗੱਲ ਕਹੀ ਹੈ ਕਿ ਪੱਕੇ ਤੌਰ ਤੇ ਮੋਰਚਾ ਲਾਵਾਂਗੇ ਜੇਕਰ ਸਾਡੀ ਗੱਲ ਨਾ ਮੰਨੀ ਗਈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।